ਡੇਅਰੀ ਫਾਰਮਿੰਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਦਵਾਂਗੇ ਪੂਰੀ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਬਾਕੀ ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਕਿ ਤੁਸੀਂ ਵੀ ਮੰਡੀ ਜ਼ਰੂਰ ਆਇਆ ਕਰੋ ਤੇ ਇੱਥੇ ਆ ਕੇ ਪੂਰੀ ਆਪਣੀ ਤਸੱਲੀ ਨਾਲ ਪਸ਼ੂ ਲੈ ਕੇ ਜਾ ਸਕਦੇ ਹੋ।
ਹੋਰ ਦੇ
ਤੇ ਆਪਾਂ ਤੁਹਾਡੇ ਤੱਕ ਮੰਡੀ ਦਾ ਜੋ ਤਾਜ਼ਾ ਭਾਅ ਹੁੰਦਾ, ਉਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦਵਾਂ- ਦਵਾਂਗੇ। ਤੇ ਬਾਕੀ ਤੁਸੀਂ ਖੁਦ, ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਫੋਨ ਤੇ ਪੇਮੈਂਟ ਨਾ ਕਰਿਆ ਕਰੋ, ਕਿਉਂਕਿ ਬਾਈ ਆਪਣੀ ਪੂਰੀ ਤਸੱਲੀ ਨਾਲ ਉਰੇ ਚੈੱਕ ਕਰਕੇ ਤੁਸੀਂ ਮੰਡੀ ਆ ਕੇ ਪੂਰੀ ਤਸੱਲੀ ਨਾਲ ਪਸ਼ੂ ਲੈ ਸਕਦੇ ਹੋ। ਆ ਜਾਓ ਮੇਰਾ ਵੀਰ। ਬਾਈ ਕੋਲੇ ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਮੋਰਾ ਝੋਟੀਆਂ ਤੇ ਉਹਦੇ ਬਾਰੇ ਲਵਾਂਗੇ ਜਾਣਕਾਰੀ। ਚੈੱਕ ਕਰੋ ਤੁਸੀਂ ਬਾਈ ਜੀ, ਪੂਰੀ ਸ਼ਾਨਦਾਰ ਕੁਆਲਿਟੀ ਹੈ ਮੋਰਾ ਝੋਟੀ ਤੇ ਹੱਡਾਂ ਪੈਰਾਂ ਦੀ ਬਹੁਤ ਚੰਗੀ ਹੈ ਬਾਈ ਜੀ। ਤੁਸੀਂ ਦੇਖ ਸਕਦੇ ਹੋ, ਟੌਪ ਕੁਆਲਿਟੀ ਦੀ ਹੈ ਨਾ।
ਇਹ ਭਲੂਣ ਸੂਈ ਆ ਬਾਈ, ਪਹਿਲੇ ਸੂਏ।
ਅੱਛਾ, ਪਹਿਲੇ ਸੂਏ ਬਾਈ ਜੀ ਇਹ?
ਹਾਂ।
ਠੀਕ ਹੈ ਬਾਈ ਜੀ। ਦੁੱਧ ਕਿੰਨਾ ਕੁ ਥੱਲੇ ਇਹਦੇ?
ਦੁੱਧ ਹੁਣ ਇਹਦੇ ਥੱਲੇ ਬਾਰਾਂ ਲੀਟਰ ਜਮਾ ਤਿਆਰ ਹੈਗਾ।
ਅੱਛਾ, ਕੰਡੇ ਦਾ ਬਾਈ ਜੀ।
ਹਾਂ, ਪਿਓਰ ਹਰਿਆਣੇ ਦੇ ਗੜ੍ਹ ਚੋਂ ਆਈ ਹੋਈ ਹੈ ਇਹ ਮੱਝ।
ਤੇ ਪੂਰੀ ਠੀਕ ਹੈ ਬਾਈ ਜੀ।
ਹਾਂ, ਜਮਾ ਪੋਲੀ ਹੈ ਜੀ।
ਉਦਾਂ ਧਾਰ ਧੁਰ ਕਿਵੇਂ ਇਹਦੀ? ਅੱਛਾ ਬਾਈ ਜੀ।
ਪਿੱਛੇ ਇਹਦੇ ਬੱਚਾ ਵੀ ਕੱਟੀ ਹੈ ਜੀ।
ਅੱਛਾ ਜੀ, ਠੀਕ ਹੈ ਬਾਈ ਜੀ।
ਹੂੰ
ਨਾਲ ਫਿਰ ਪੂਰਾ ਤੋਹਫਾ ਕੱਟੀ ਦਾ ਜੀ। ਤੇ ਬਾਕੀ ਬਾਈ ਕੱਦ ਕਾਠ ਪੂਰਾ ਚੰਗਾ ਜੀ।
ਕੱਦ ਕਾਠ ਤੁਸੀਂ ਦੇਖ ਸਕਦੇ ਹੋ ਜੀ, ਉੱਚਾ ਲੰਮਾ।
ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਝੋਟੀ ਦੀ। ਤੇ ਬਾਕੀ ਬਾਈ ਥਣ ਲੇਵੇ ਦੀ ਬਹੁਤ ਚੰਗੀ ਹੈ, ਸਿੰਗਾਂ ਦੀ ਬਹੁਤ ਖੁੰਡੀ ਹੈ ਬਾਈ ਜੀ।
ਥਣ ਲੇਵੇ ਦੀ ਪ੍ਰੋਪਰ ਇੱਕੋ ਜੀ ਆ ਬਾਈ। ਬੰਨ ਲਾ ਬਾਈ, ਪਿਓਰ ਸਾਹ ਵਾਲੀ
ਦੁੱਧ ਦੱਧ ਨੂੰ ਕਿਵੇਂ ਬਾਈ, ਪੂਰੀ ਸੀਲ ਹੈ?
ਪੂਰੀ ਸੀਲ ਆ ਬਾਈ, ਜਮਾ ਪੋਲੀ ਆ, ਚੈੱਕ ਕਰ ਲਾ ਬਾਈ।
ਧਾਰ ਧੂਰ ਜਿੱਦਾਂ ਮਰਜੀ। ਠੀਕ ਹੈ ਬਾਈ ਜੀ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਸਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਤੇ ਬਾਈ ਜੀ, ਮੁੱਲ ਕਿੰਨਾ ਰੱਖਿਆ ਆਪਾਂ ਇਹਦਾ?
ਮੁੱਲ ਤਾਂ ਯਾਰ ਇੱਕ ਸੱਠ ਕਰਦੇ ਆਂਗੇ, ਮੁੱਲ ਦਾ ਸੱਠ ਕਰਾ ਲਾ, ਡੇਢ ਕਰਾ ਲਾ, ਇੱਕ ਪੈਂਤੀ ਦੀ ਦੇ ਦਾਂਗੇ ਜੀ ਮੱਝ ਇਹ।
ਅੱਛਾ ਜੀ। ਹਾਂਜੀ। ਅੱਛਾ, ਇੱਕ ਪੈਂਤੀ ਦੀ।
ਹਾਂ,
ਠੀਕ ਹੈ ਬਾਈ ਜੀ। ਥੋੜਾ ਬਹੁਤਾ ਮਾਣ ਤਾਣ ਹੋ ਜੂ ਹੋਰ?
ਮਾਨਤਾਨ ਕਰ ਦਾਂਗੇ ਕੋਈ,
ਠੀਕ ਹੈ ਬਾਈ ਜੀ। ਤੇ ਵੈਸੇ ਆਪਾਂ ਪਸ਼ੂ ਲੈ ਕੇ ਕਿੱਥੇ ਆਉਂਦੇ ਵੀਰੇ?
ਆਪਾਂ ਇਧਰੋਂ ਹਿਸਾਰ ਸੋ ਲਿਆਉਣੇ ਬਈ।
ਠੀਕ ਹੈ ਬਾਈ ਜੀ।
ਹਾਂ, ਅੱਜ ਚਾਰ ਮੱਝਾਂ ਲੈ ਕੇ ਆਏ,
ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ? ਠੀਕ ਹੈ ਬਾਈ ਜੀ। ਗਾਹਕ ਹੈ ਅੱਜੋਂ?
ਗਾਹਕ ਅੱਜ ਥੋੜਾ ਜਿਹਾ ਮੰਦਾ ਹੀ ਹੈ।
ਠੀਕ ਹੈ ਬਾਈ ਜੀ। ਇਸ ਤੋਂ ਅਗਲੀ ਝੋਟੀ ਜਿਹੜੀ ਉਹ?
ਉਹ ਵੀ ਭਲੂਣੀ ਸੂਈ ਆ ਬਈ।
ਅੱਛਾ ਬਾਈ ਜੀ। ਦੇਖੋ ਮੇਰਾ ਵੀਰ, ਅਗਲੀ ਝੋਟੀ ਵੀ ਟੌਪ ਕਲਾਸ ਹੈ ਤੇ ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਝੋਟੀ ਦੀ। ਨਿਖੜਵਾ ਥਣ ਪੂਰਾ ਤੇ ਤੋਰ ਕੇ ਦਿਖਾ ਦਿੰਦੇ ਤੁਹਾਨੂੰ ਇਹ ਵੀ। ਚੰਗਾ ਪਸ਼ੂ ਬਾਈ ਜੀ। ਤੇ ਬਾਈ ਕੋਲ ਉਹਨੇ ਪੂਰੀ ਜਾਣ।
ਇਹ ਵੀ ਪੂਰੀ ਕੁੰਡੀ ਆ ਬਾਈ, ਪੂਰੀ ਹਰਿਆਣੇ ਦੇ ਗੜ੍ਹ ਤੋਂ ਹੀ ਹੈ ਵੀ।
ਅੱਛਾ ਜੀ, ਠੀਕ ਹੈ ਬਾਈ।
ਤੋਰ ਦੇ ਬਾਈ, ਇਹ ਵੀ ਮੱਝ ਆ, ਇਹਦੇ ਪਿੱਛੇ ਬੱਚਾ ਕੱਟਾ ਹੈਗਾ।
ਅੱਛਾ, ਦੁੱਧ ਕਿੰਨਾ ਥੱਲੇ ਬਾਈ ਜੀ ਇਹਦੇ?
ਇਹ ਥੱਲੇ ਹੁਣ ਦਸ ਗਿਆਰਾਂ ਲੀਟਰ ਦੁੱਧ, ਤੈਨੂੰ ਪਤਾ ਭਲੂਣ ਇੰਨਾ ਕੀ ਕੱਢਦੀਆਂ ਨੇ, ਵਧਣਗੀਆਂ ਖੁਰਾਕ ਦੇ ਸਿਰ ਤੇ।
ਅੱਛਾ, ਦਸ ਗਿਆਰਾਂ ਲੀਟਰ ਦੁੱਧ ਹੈਗਾ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਸਿੰਗਾਂ ਦੀ ਬਾਈ ਪੂਰੀ ਖੁੰਡੀ ਹੈ।
ਚੈੱਕ ਕਰ,
ਤੇ ਕਿੰਨੇ ਦੰਦ ਆ ਬਾਈ ਵੈਸੇ?
ਮੂੰਹੋਂ ਤਾਂ ਹਾਲੇ ਦੁੱਗੀ ਆ।
ਠੀਕ ਹੈ ਬਾਈ ਜੀ, ਦੁੱਗੀ ਹੈ ਜੀ ਬਾਈ, ਪੂਰੀ ਟੌਪ ਕਲਾਸ ਦੀ। ਹੂੰ ਚੰਗਾ ਪਸ਼ੂ ਹੈ ਬਾਈ ਜੀ। ਤੇ ਪੂਰੀ ਜਾਣਕਾਰੀ ਲਵਾਂਗੇ ਤੇ ਤੁਹਾਡੇ ਤੱਕ ਪਹੁੰਚਾਵਾਂਗੇ। ਬਾਕੀ ਤੁਸੀਂ ਚੈੱਕ ਕਰੋ ਮੇਰਾ ਵੀਰ, ਚੰਗਾ ਪਸ਼ੂ ਹੈ।
ਅਟਰ ਕੁਆਲਿਟੀ ਚੰਗੀ ਹੈ ਤੇ ਸਿੰਗਾਂ ਦੀ ਪੂਰੀ ਖੁੰਡੀ ਹੈ। ਬਾਕੀ ਥਣ ਪੂਰਾ ਨਿਖੜਵਾ ਬਾਈ ਜੀ।
ਬੰਨ ਲਾ। ਚਵਾਈ ਚੂਈ ਪੋਲੀ ਆ ਬਈ।
ਅੱਛਾ ਜੀ, ਮਗਰ ਕੀ ਕੱਟਾ ਬਾਈ ਜੀ ਇਹਦੇ?
ਇਹਦੇ ਮਗਰ ਕੱਟਾ।
ਤੇ ਬਾਕੀ ਧਾਰ ਧੂਰ ਕਿਵੇਂ ਇਹਦੀ?
ਜਮਾਂ ਪੋਲੀ ਆ, ਓਕੇ ਆ ਚਵਾਈ ਦੀ।
ਅੱਛਾ, ਤੇ ਇਹ ਵੀ ਬਾਈ ਉਧਰੋਂ ਹੀ ਆਈ ਹੈ ਹਿਸਾਬ ਕਿਤਾ?
ਹੂੰ। ਹਾਂ, ਇਹ ਵੀ ਬਈ ਉਧਰ ਹੀ ਆਈ ਹੈ।
ਤੇ ਥਣਾ ਵੀ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਹੈ ਚਾਰਾ ਵਿੱਚ, ਨਾਲ ਕੱਟਾ ਇਹਦੇ, ਹਨਾ ਜੀ?
ਹਾਂ,
ਠੀਕ ਹੈ ਬਾਈ ਜੀ। ਤੇ ਇਸ ਤੋਂ ਅਗਲੀ ਝੋਟੀ ਜਿਹੜੀ ਬਾਈ ਜੀ ਇਹ?
ਇਹ ਵੀ ਭਲੂਣ ਸੂਈ ਆ ਬਈ, ਇਹ ਤਾਜੀ ਸੂਈ ਆ ਬਈ।
ਅੱਛਾ, ਇਹ ਵੀ ਫਲੂਣੇ ਆ ਬਾਈ ਜੀ। ਠੀਕ ਹੈ ਨਾ। ਵੈਸੇ ਵੀਰੇ ਆਪਣਾ ਇਹਦਾ ਮੁੱਲ ਪੁੱਛਣਾ ਸੀਗਾ, ਕਿੰਨਾ ਇਹਦਾ,
ਇਹਦਾ ਮੁੱਲ ਤਾਂ ਯਾਰ ਇੱਕ ਚਾਲੀ ਕਰਦੇ ਆ, ਤਾਂ
ਕਿੱਥੇ ਤੱਕ ਦੇ ਦੋਗੇ ਲਾਸਟ?
ਦੇ ਦਾਂਗੇ ਇੱਕ ਵੀਹ ਦੀ।
ਠੀਕ ਹੈ ਬਾਈ ਜੀ। ਤੇ ਅਗਲੀ ਝੋਟੀ ਦੇਖੋ ਬਾਈ, ਇਹ ਵੀ ਬੜੀ ਸਿੰਗਾਂ ਦੀ ਪੂਰੀ ਖੁੰਡੀ ਹੈ ਤੇ ਹੈ ਵੀ ਪੂਰੀ ਟੌਪ ਕਲਾਸ ਹੈ।
ਇਹ ਸਾਡੇ ਲਵੇ ਚਾਰੇ ਕੱਟੀਆਂ ਜਿਹੜੀਆਂ, ਚਾਰੇ ਭਲੂਣ ਨੇ ਬਈ, ਮੂੰਹੋਂ ਦੁੱਗੀਆਂ ਨੇ।
ਠੀਕ ਹੈ ਬਾਈ ਜੀ। ਆਪਣਾ ਜ਼ਿਆਦਾ ਬਾਈ ਫਲੂਣੇ ਰੱਖ ਆਉਂਦੀਆਂ ਨਾ।
ਹਾਂ, ਭਲੂਣ ਦਾ ਕੰਮ ਹੀ ਆ ਜ਼ਿਆਦਾ, ਚੈੱਕ ਕਰ ਲਾ।
ਠੀਕ ਹੈ ਬਾਈ ਜੀ। ਬਹੁਤ ਹੀ ਟੌਪ ਕੁਆਲਿਟੀ ਦੀ ਫਲੂਣ ਝੋਟੀ ਤੇ ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਚੰਗਾ ਪਸ਼ੂ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਕਿੰਨੇ ਦੀ? ਕਿਹੜੀ ਦਾ ਕਰਦੇ ਸੌਦਾ ਬਈ? ਤੂੰ ਕੀ ਕਹੇ ਯਾਰ?
ਤੇ ਬਾਈ ਦੁੱਧ ਦਾ ਕਿੰਨਾ ਥੱਲੇ ਇਹਦੇ?
ਆ ਜਾ ਬੰਨ ਲਾ। ਆਏ ਪੁੱਤ। ਦੁੱਧ ਤਾਂ ਇਹ ਬਈ ਹਲੇ ਜਮਾ ਤਾਜੀ ਸੂਈ ਆ, ਬੌਲੇ ਜੀ ਆ,
ਹਾਂਜੀ ਬਾਈ,
ਬੌਲੇ ਜੀ ਆ, ਤਾਜੀ ਸੂਈ ਆ। ਚੈੱਕ।
ਬੋਲਾ ਕਿੰਨਾ ਥੱਲੇ ਵੀਰੇ ਇਹਦੇ? ਕਿੰਨਾ ਕਰ ਜੂ ਤੁਹਾਡੇ ਹਿਸਾਬ ਨਾਲ ਫਿਰ ਵੀ ਦੁੱਧ ਇਹ?
ਦੁੱਧ ਇਹ ਜਾਊ ਬਾਰਾਂ ਤੇਰਾਂ ਦੇ ਲਵੇ ਬਈ।
ਅੱਛਾ ਜੀ, ਬਾਰਾਂ ਤੇਰਾਂ ਦੇ। ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ ਜੀ?
ਇਹਦਾ ਇੱਕ ਪੈਂਤੀ ਬਈ।
ਅੱਛਾ, ਇੱਕ ਪੈਂਤੀ, ਮਾੜਾ ਮੋਟਾ ਮਾਣ ਤਾਣ।
ਮਾਨਤਾਨ ਕਰ ਦਾਂਗੇ,
ਠੀਕ, ਕਿੱਥੇ ਤੱਕ ਦੇ ਦੋਗੇ ਲਾਸਟ?
ਪੰਦਰਾਂ ਹੀ ਦੇ ਦਾਂਗੇ, ਇੱਕ ਪੰਦਰਾਂ ਦੀ ਜਮਾ ਲਾਸਟ ਜਸਟ ਇਹਨੂੰ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਤਿੰਨ ਇਹ ਨੇ, ਬਾਕੀ ਬਾਈ ਦੂਜੀ ਚੌਥੀ।
ਉਹ ਰਹਿ ਗਈ ਇੱਕ। ਹਾਂ, ਉਹ ਵੀ ਆਪਣੀ ਹੈ।
ਠੀਕ ਹੈ ਬਾਈ ਜੀ। ਤੇ ਅਗਲੀ ਇੱਕ ਝੋਟੀ ਹੋਰ ਬਾਈਆਂ ਕੋਲੇ ਖੜਾ, ਨਗ ਪੂਰਾ ਐਨ ਸਿਰੇ ਦਾ, ਤੇ ਇਹ ਵੀ ਚੰਗਾ ਬਾਈ ਜੀ, ਪੂਰਾ ਟੌਪ ਕਲਾਸ ਦਾ ਜਾਨਵਰ। ਤੇ ਇਹਦੇ ਬਾਰੇ ਪੂਰੀ ਲਵਾਂਗੇ ਜਾਣਕਾਰੀ। ਚੈੱਕ ਕਰੋ ਮੇਰਾ ਵੀ, ਪੂਰੀ ਟੌਪ ਕਲਾਸ ਝੋਟੀ ਮੋਹਰਾ। ਤੇ ਬਾਈ ਥਣ ਪੂਰਾ ਨਿਖੜਵਾ, ਲੰਬਾ ਥਣ ਹੈ ਬਾਈ ਜੀ। ਤੇ ਪੂਰੀ ਲੈਂਦੇ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਬਾਈ, ਚੰਗੇ ਪਸ਼ੂ ਤੇ ਟੌਪ ਕਲਾਸ ਦੇ ਪੂਰੇ ਗੁਣ ਨੇ ਝੋਟੀ 'ਚ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਬਾਕੀ ਤੁਸੀਂ ਅਟਰ ਕੁਆਲਿਟੀ ਚੈੱਕ ਕਰੋ, ਬਹੁਤ ਜ਼ਿਆਦਾ ਟੌਪ ਕਲਾਸ ਦੀ ਹੈ।
ਤੇ ਬਾਈ ਜੀ, ਇਹਦੇ ਮਗਰ ਕੀ ਹੈ?
ਇਹਦੇ ਮਗਰ ਕੱਟੀ ਆ ਬਾਈ।
ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਕੁ ਥੱਲੇ ਦੇ?
ਇਹ ਚੌਦਾਂ ਲੀਟਰ ਹੁਣ ਤਿਆਰ ਥੋੜੀ।
ਅੱਛਾ, ਚੌਦਾਂ ਲੀਟਰ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਮੁੱਲ ਇੱਕ ਸੱਠ
ਅੱਛਾ ਜੀ, ਕਿੰਨੇ ਤੱਕ ਦੇ ਦੂੰਗਾ ਲਾਸਟ ਇਹ?
ਦੇ ਦਾਂ ਚਾਲੀ ਦੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਆਪਣਾ ਪਿੰਡ ਕਿਹੜਾ ਦੱਸਿਆ ਸੀਗਾ ਜੀ?
ਪਿੰਡ ਬੁੱਗਰ ਬਾਈ, ਜ਼ਿਲ੍ਹਾ ਸੰਗਰੂਰ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਅੱਛਾ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਾਂ?
ਅਠਾਨਵੇਂ ਸੱਤ ਸੌ ਤਿਰਾਸੀ ਤੇਰਾਂ ਨੌ ਸੌ ਛਿਆਲੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਬਾਈ?
ਮੰਡੀਆਂ ਸਾਰੀ ਲਈ ਜਾਂਦੇ ਬਾਈ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ।
ਆਪਣਾ ਨਾਮ ਕੀ ਦੱਸਿਆ ਸੀਗਾ ਜੀ?
ਗੁਰਪ੍ਰੀਤ ਸਿੰਘ।
ਠੀਕ ਹੈ ਬਾਈ। ਮੇਰੇ ਕੋਲੇ ਖੜੀਆਂ ਨੇ ਦੋ ਹੋਰ ਗੱਬਣ ਹੈ, ਇੱਕ ਮੱਝ, ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ। ਬਾਕੀ ਤੁਸੀਂ ਚੈੱਕ ਕਰੋ ਜੀ, ਬੜੀ ਟੌਪ ਕੁਆਲਿਟੀ ਦੀ ਹੈ। ਤੇ ਤੇ ਬਾਈ ਹਾਂਜੀ, ਤੋਰੂਗੇ ਇਹਨੂੰ ਜੀ? ਚੰਗਾ ਪਸ਼ੂ ਹੈ ਬਾਈ ਜੀ ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ ਇਹਦੀ। ਤਾਂ ਵੀ ਕਿੰਨੇ ਕੁ ਦਿਨ ਲੈ ਲੂ ਇਹ?
ਇਹ ਹਫ਼ਤਾ ਕੁ ਲੈ ਜੂ ਬਾਈ ਹਲੇ ਸੂਣ ਚ।
ਠੀਕ ਹੈ ਵੀ। ਕਿੰਨਾ ਦੁੱਧ ਕਰ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਤਾਂ ਇਹ ਜਾਊ ਸੋਲਾਂ ਸਤਾਰਾਂ ਤੇ ਬਾਈ।
ਅੱਛਾ ਬਾਈ ਜੀ। ਤੇ ਉਦਾਂ ਸੀਲ ਹੈ ਪੂਰੀ?
ਪੂਰੀ ਸੀਲ।
ਠੀਕ ਹੈ ਬਾਈ ਜੀ। ਤੇ ਟੀਕਾ ਲਵਾਇਆ ਜਾਂ ਬਾਈ ਇਹ
ਇਹ ਸਰਕਾਰੀ ਸਰਕਾਰੀ ਸੀਮਨ ਭਰਿਆ ਹੋਇਆ ਬਾਈ ਯਾਰ ਡਾਕਟਰ ਤੋਂ।
ਸੀਮਨ ਹੈ? ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਅਟਰ ਕੁਆਲਿਟੀ ਗੁੱਡ ਹੈ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਇੱਕ ਪਚਵੰਜਾ ਰੱਖਿਆ ਮੁੱਲ ਤਾਂ ਯਾਰ।
ਠੀਕ ਹੈ ਬਾਈ ਜੀ।
ਹਾਂ,
ਕਿੰਨੇ ਤੱਕ ਦੇ ਦੋਗੇ ਲਾਸਟ?
ਦੇ ਦਾਂ ਕੋਈ ਨਾ,
ਕਿੰਨੀ ਫਿਰ ਵੀ ਜੀ?
ਡੇਢ ਦੀ ਦੇ ਦਾਂ ਪੂਰੇ ਦੀ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਜਿਹੜੀ ਅੱਗੇ ਝੋਟੀ ਖੜੀ ਆ ਉਹ?
ਉਹ ਵੀ ਭੂਮ ਸੂਈ ਆ ਬਾਈ।
ਅੱਛਾ ਜੀ।
ਹਾਂ,
ਕਿ ਨਾਲ ਮਗਰ ਕੀ ਉਹਦੇ ਵੀਰ?
ਉਹਦੇ ਪਿੱਛੇ ਕੱਟੀ ਆ ਬਾਈ ਪੂਰੀ ਬੂਰੀ ਬੂਰੀ ਕੱਟੀ ਆ।
ਅੱਛਾ, ਬੂਰੀ ਕੱਟੀ ਹੈ। ਠੀਕ ਹੈ ਬਾਈ, ਤੋਰ ਕੇ ਦਿਖਾ ਦੋਗੇ ਉਹ ਵੀ? ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੀ ਬਾਈ ਜੀ। ਤੇ ਨਾਲ ਬਾਈ ਜੀ ਕੱਟੀ ਉਹਦੇ ਬੂਰੀ, ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਹੈ। ਤੁਸੀਂ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ। ਚੰਗਾ ਪਸ਼ੂ ਆ, ਪਿੱਠ ਪੁੱਠ ਦੀ ਚੰਗੀ ਹੈ ਤੇ ਥਣ ਪੂਰਾ ਨਿਖੜਵਾ, ਕੱਲਾ ਕੱਲਾ ਚਾਰੇ ਥਣ ਵੀ ਪ੍ਰੋਪਰ ਗੈਪ ਹੈ, ਬਹੁਤ ਜ਼ਿਆਦਾ ਚੰਗੇ ਥਣ ਦੀ ਹੈ। ਤੇ ਬਾਈ ਦੁੱਧ ਤਾਂ ਕਿੰਨਾ ਥੱਲੇ ਇਹਦੇ?
ਇਹ ਥੱਲੇ ਬਾਰਾਂ ਕੁ ਲੀਟਰ ਹੁਣ ਹੈਗਾ ਬਾਈ ਯਾਰ ਬਾਵਲਾ।
ਅੱਛਾ, ਬਾਰਾਂ ਲੀਟਰ ਹੈਗਾ। ਤੇ ਕਿੰਨਾ ਕੁ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਇਹਦਾ ਇੱਕ ਪੰਤਾਲੀ ਕਰਦੇ ਆ ਮੁੱਲ ਬਾਈ।
ਅੱਛਾ ਜੀ, ਕਿੱਥੇ ਤੱਕ ਦੇ ਦੋਗੇ ਲਾਸਟ?
ਹਾਂ, ਦੇ ਦਾਂਗੇ ਤੀਹ ਦੀ ਬਾਈ।
ਠੀਕ ਹੈ ਬਾਈ ਜੀ। ਇਹ ਆਈ ਵੀ ਕਿੱਥੋਂ ਝੋਟੀ ਵੈਸੇ ਜੀ?
ਇਹ ਆਪਣਾ ਇਹ ਜਾਖਲ ਏਰੀਏ ਚੋਂ ਆਈ ਆ ਬਾਈ,
ਅੱਛਾ, ਜਾਖਲ ਏਰੀਏ ਤੋਂ। ਠੀਕ ਹੈ ਬਾਈ ਜੀ। ਤੇ ਉਦਾਂ ਸੀਲ ਹੈ ਪੂਰੀ, ਠੰਡੀ ਹੈ?
ਪੂਰੀ ਠੰਡੀ ਸੀ।
ਠੀਕ ਹੈ ਬਾਈ ਜੀ। ਸਿੰਗਾਂ ਦੀ ਪੂਰੀ ਖੁੰਡੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ। ਤੇ ਬਾਕੀ ਮੋਬਾਈਲ ਨੰਬਰ ਆਪਾਂ ਬਾਈ ਦਾ ਪਾਤਾ ਸੀਗਾ, ਤੇ ਦੁਬਾਰਾ ਇੱਕ ਵਾਰ ਫੇਰ ਪੁੱਛ ਲੈਂਦੇ ਆ। ਚੰਗਾ ਪਸ਼ੂ ਬਾਈ ਜੀ।
ਤੇ ਬਾਈ ਬੁੱਗਰ, ਆਪਣਾ ਮੋਬਾਈਲ ਨੰਬਰ ਬੋਲ ਦੋਗੇ?
ਆਪਣਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤੇਰਾਂ ਨੌ ਸੌ ਛਿਆਹਠ।
ਪਿੰਡ ਕਿਹੜਾ ਕਹਿੰਦੇ ਸੀਗੇ?
ਬੁੱਗਰ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਖੜੀਆਂ ਸੀਗੇ ਦੋਏ, ਇਹ ਵੀ ਟੌਪ ਕਲਾਸ ਦੀਆਂ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੇ ਪਸ਼ੂ। ਆਜੋ ਮੇਰਾ ਵੀਰ। ਇਹ ਪਸ਼ੂ ਚੰਗੇ ਆਏ ਹੋਏ ਨੇ ਮੰਡੀ 'ਚ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਪੂਰੀ ਦੇਖਿਆ ਕਰੋ ਮੇਰਾ ਵੀਰ। ਕਰੋ ਮੇਰਾ ਵੀਰ, ਬਹੁਤ ਹੀ ਵਧੀਆ ਮੋਰਾ ਝੋਟੀ। ਤੇ ਪੁੱਛਦੇ ਬਾਈ ਨੂੰ ਕਿੰਨੇ ਕੁ ਦਿਨ ਲੈ ਲੂ ਅਜੇ ਇਹ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਬਾਈ? ਬਾਈ ਕਿੰਨੇ ਦਿਨ ਲੈ ਲੂ ਅਜੇ ਇਹ?
ਹਾਂਜੀ, ਮੈਂ ਦੋ ਹਜ਼ਾਰ ਲਓ।
ਕਿੰਨੇ ਦਿਨ ਲੈ ਲੂ ਅਜੇ? ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਵੀਰ?
ਇੱਕ ਚਾਲੀ।
ਅੱਛਾ ਬਾਈ ਜੀ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
ਔਰ ਹੈਗਾ ਪਚਾਨਵੇਂ
ਹਾਂਜੀ
ਨੌ ਸੌ ਬਾਈ ਪਚਵੰਜਾ ਚਾਰ ਤਰਤਾਲੀ।
ਹਾਂਜੀ ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਤੇ ਟੌਪ ਕੁਆਲਿਟੀ ਦੀ ਬਾਈ ਜੀ ਮੋਹਰਾ ਨਸਲ ਦੀ ਝੋਟੀ ਚੈੱਕ ਕਰ ਸਕਦੇ ਤੁਸੀਂ। ਬਾਈ ਕੋਲ ਤੁਹਾਨੂੰ ਪੂਰੀ ਜਾਣਕਾਰੀ ਇਹਦੇ ਬਾਰੇ ਵੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਵਧੀਆ ਵੀਰੇ, ਵਧੀਆ ਜੀ।
ਕਿਹੜਾ ਇਲਾਕਾ ਵੀਰੇ?
ਆਪਣਾ ਵੀਰੇ ਖੰਨਾ ਹੀ ਆ।
ਠੀਕ ਹੈ ਬਾਈ। ਕਿੰਨੇ ਪਸ਼ੂ ਲੈ ਕੇ ਆਏ ਸੀ ਵਿੱਚ?
ਦੋ ਲੈ ਕੇ ਆਏ ਸੀ।
ਕੋਈ ਸੇਲ ਹੋਇਆ?
ਹਾਂ ਵੀਰੇ, ਇੱਕ ਹੋਈ।
ਤੇ ਜਿਹੜੀ ਆਹ ਝੋਟੀ ਬਾਈ ਫਲੂਣ ਹੈ ਇਹ?
ਹਾਂ ਵੀਰੇ, ਫਲੂਣ ਸੀ।
ਠੀਕ ਹੈ। ਮਗਰ ਕੀ ਵੀਰੇ ਤੇ?
ਕੱਟਾ ਵੀਰੇ।
ਠੀਕ ਹੈ ਬਾਈ ਜੀ। ਤੇ ਕਿੰਨਾ ਦੁੱਧ ਹੈ ਥੱਲੇ ਵੀਰੇ?
ਇਹਦੇ ਵੀਰੇ ਦਸ ਕਿਲੋ ਦੁੱਧ ਆ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਇਹਦਾ ਵੀਰੇ ਨੱਬੇ ਹਜ਼ਾਰ ਰੁਪਇਆ ਮੁੱਲ।
ਠੀਕ ਹੈ ਬਾਈ ਜੀ। ਬਾਈ ਵਪਾਰ ਦਾ ਕੰਮ ਆਪਣਾ ਹੀ?
ਹਾਂ ਵੀਰੇ, ਕਰੀਦਾ ਮਾੜਾ ਮੋਟਾ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਇਸ ਤੋਂ ਇਲਾਵਾ ਜੀ?
ਆਹੀ ਖੰਨਾ ਹੀ ਲਾਉਣਾ ਵੀਰੇ।
ਠੀਕ ਹੈ ਬਾਈ ਜੀ। ਤੇ ਮੁੱਲ ਨੱਬੇ ਜੀ ਵੀਰੇ?
ਨੱਬੇ ਵੀਰੇ।
ਠੀਕ ਹੈ ਵੀਰੇ। ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਣਾ?
ਇਕਿਆਸੀ ਚਾਰ ਚੌਂਹਠ ਵੀਰੇ, ਤੀਹ ਪੰਜ ਤੇਈ।
ਠੀਕ ਹੈ ਬਾਈ ਜੀ। ਚੈੱਕ ਕਰੋ ਬਾਈ ਜੀ, ਬਾਈਆਂ ਦਾ ਰੇਟ ਜਾਇਜ਼ ਹੈ। ਜੇ ਕੋਈ ਲੈਣਾ ਚਾਹੁੰਦਾ ਬਾਈਆਂ ਨਾਲ ਸੰਪਰਕ ਕਰ ਸਕਦਾ, ਆਪਾਂ ਨੰਬਰ ਸ਼ੇਅਰ ਕਰਤਾ ਵਿੱਚ। ਤੇ ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ ਝੋਟੀ ਦੀ। ਚੰਗਾ ਪਸ਼ੂ ਆ ਬਾਈ ਜੀ, ਚੰਗਾ ਪਸ਼ੂ ਬਾਈ ਜੀ, ਚੈੱਕ ਕਰੋ। ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ। ਤੇ ਬਾਈ ਕੋਲ ਨੇ ਪੂਰੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਬਾਈ? ਬਾਈ ਜੀ ਇਹ ਜੋ ਝੋਟੀ ਖੜੀ ਹੈ, ਇਹਦਾ ਕੀ ਕਿੰਨਾ ਦੁੱਧ ਨੀਚੇ ਇਹਦੇ?
ਤਲਾ ਜੀ ਬਾਰਾਂ ਕਿਲੋ ਆ ਜੀ।
ਠੀਕ ਹੈ ਬਾਈ ਜੀ। ਤੇ ਮਗਰ ਇਹਦੇ ਹੀ?
ਕੱਟਾ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਆਪਾਂ ਇਹਦਾ?
ਇਸਕਾ ਜੀ ਇੱਕ ਤੀਹ ਕਰਿਆ।
ਇੱਕ ਤੀਹ ਸੀ। ਬਾਕੀ ਪੂਰੀ ਸੀਲ ਹੈ ਜੀ?
ਠੀਕ ਆ ਜੀ।
ਠੀਕ ਹੈ। ਤੇ ਤੇ ਆਪਣਾ ਵੀਰੇ ਇਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਬਸ ਜੀ ਆਪਣੇ ਘਰਾਂ ਦਾ ਕੰਮ ਆ ਜੀ ਦੁੱਧ ਦਾ।
ਵਪਾਰ ਦਾ ਕੰਮ ਨਹੀਂ ਹੈ ਜੀ ਆਪਣਾ? ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ? ਹਾਂਜੀ ਬਾਈ।
ਲੈ ਲਓ ਨੰਬਰ।
ਹਾਂਜੀ, ਬੋਲ ਦਿਓ।
ਨੜਿਨਵੇਂ ਅਠਾਸੀ ਸਤਾਹਠ ਬਾਰਾਂ ਪਚਾਨਵੇਂ।
ਹਾਂਜੀ। ਠੀਕ ਹੈ ਬਾਈ। ਕਿਹੜਾ ਪਿੰਡ ਸੀਗਾ ਜੀ?
ਧਰਮਗੜ੍ਹ ਜੀ।
ਠੀਕ ਹੈ। ਆਪਣਾ ਨਾਮ ਕੀ ਹੈ ਜੀ?
ਬਲਜਿੰਦਰ ਸਿੰਘ।
ਠੀਕ ਹੈ ਬਾਈ ਜੀ। ਥੋੜੀ ਤੋੜ ਦੂੰਗਾ ਵੀਰੇ? ਚੰਗਾ ਪਸ਼ੂ ਬਾਈ ਕੋਲੇ ਜੀ। ਤੇ ਚੈੱਕ ਕਰੋ ਤੁਸੀਂ ਜੀ, ਅਟਰ ਕੁਆਲਿਟੀ ਬਹੁਤ ਚੰਗੀ ਹੈ। ਤੇ ਬਾਈ ਨਾਲ ਕਰ ਸਕਦੇ ਤੁਸੀਂ ਕੰਟੈਕਟ ਜੀ। ਬਸ ਠੀਕ ਹੈ ਵੀਰੇ।
ਤੇ ਬਾਈ ਦਾ ਰੇਟ ਵੀ ਜਾਇਜ਼ ਹੈ ਤੇ ਬਾਈ ਦਾ ਨੰਬਰ ਆਪਾਂ ਤੁਹਾਡੇ ਨਾਲ ਕਰਤਾ ਸ਼ੇਅਰ, ਤੁਸੀਂ ਮੇਰਾ ਵੀਰ ਸਾਰੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ। ਰੇਟ ਬਹੁਤ ਜਾਇਜ਼ ਹੈ ਬਾਈ ਦਾ ਜੀ। ਚੰਗਾ ਪਸ਼ੂ ਹੈ ਜੀ, ਪੂਰੇ ਨਿਖੜਵੇਂ ਥਣ ਨੇ, ਕੱਲਾ ਕੱਲਾ ਥਣ ਵਿੱਚ ਗੈਪ ਹੈ ਚਾਰਾਂ ਵਿੱਚ, ਸਾਫ ਸੁਥਰੀ ਅਡਰ ਕੁਆਲਿਟੀ ਹੈ ਬਾਈ ਜੀ ਤੇ ਬਾਕੀ ਰੇਟ ਵੀ ਜਾਇਜ਼ ਹੈ ਬਾਈ ਦਾ ਜੀ। ਬਾਈ ਇਹ ਕਰ ਲਈ। ਇਸ ਤੋਂ ਬਾਅਦ ਹੁਣ ਦਿਖਾਉਂਦੇ ਹਾਂ ਅਗਲੀ ਝੋਟੀ ਤੇ ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਬਾਕੀ ਪੂਰੇ ਲੰਬੇ ਥਣ ਨੇ, ਨਿਖੜਵੇਂ ਥਣ ਨੇ ਬਾਈ ਝੋਟੀ ਦੇ ਤੇ ਬਾਈ ਕੋਲੋਂ ਪੁੱਛਦੇ ਹਾਂ, ਪੂਰੀ ਜਾਣਕਾਰੀ ਲੈਂਦੇ ਹਾਂ ਇਹਦੇ ਬਾਰੇ ਵੀ ਕੀ ਰੇਟ ਰੱਖਿਆ ਇਹਦਾ ਬਾਈ ਨੇ। ਤੇ ਚੈੱਕ ਕਰੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਬਾਈ ਕਿਹੜੇ ਸੂਏ ਸੂਈ ਇਹ?
ਇਹ ਦੂਜੇ ਸੂਏ ਵੀਰੇ, ਕੱਟਾ ਹੈ ਵੀਰੇ, ਦੁੱਧ ਗਿਆਰਾਂ ਲੀਟਰ ਹੈ ਵੀਰੇ।
ਅੱਛਾ ਜੀ, ਨਾਲ ਮਗਰ ਕੀ ਇਹਦੇ ਵੀਰੇ? ਅੱਛਾ, ਦੁੱਧ ਕਿੰਨਾ ਵੀਰੇ ਨੀਚੇ? ਠੀਕ ਹੈ ਜੀ, ਪੂਰਾ ਐਨ ਕੰਡੇ ਦਾ।
ਕੰਡੇ ਦਾ खूब दो डंग माप ली शो।
ਠੀਕ ਹੈ ਜੀ, ਠੀਕ ਹੈ ਜੀ।
हाँ हाँ इसके ਵੀਰੇ मांग मांगने के तो एक दस है, पचानवे हजार दे देंगे ਵੀਰੇ।
ਤੇ ਕਿੰਨਾ ਰੇਟ ਰੱਖਿਆ ਆਪਾਂ ਇਹਦਾ? ਅੱਛਾ, ਪਚਾਨਵੇਂ ਹਜ਼ਾਰ ਦੀ ਦੇ ਦੋਗੇ?
हाँ हाँ
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਜੀ?
हाँ जी बोल देंगे ਵੀਰੇ, बयासी पचानवे तैतीस अड़सठ तिरानवे।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ। ਨਾਮ ਕੀ ਆਪਣਾ ਜੀ?
नाम जाबिर खान है भाई।
ਠੀਕ ਹੈ ਬਾਈ ਜੀ। इससे अलावा भी कोई मंडी लगाते हो?
है जी हाँ, आ, धनौला, जगरावा, अच्छा फूल रामपुरा, हाँ मोड़, कराली, सब मंडियाँ ਆਉਂਦੇ ਵੀਰੇ।
कौन कौन सी? हाँ जी हाँ जी हाँ जी हाँ जी, ਠੀਕ ਹੈ। ਪਸ਼ੂ ਲੈ ਕੇ ਕਿੱਥੇ ਆਉਂਦੇ ਵੈਸੇ?
ਆਪਾਂ ਲੈ ਕੇ ਆਉਂਦੇ ਸਰਸੇ ਤੋਂ, ਹਾਂ ਹਰਿਆਣੇ ਚੋਂ।
ਅੱਛਾ ਜੀ, ਠੀਕ ਹੈ ਬਾਈ ਜੀ। ਤੇ ਬਾਈ ਕੋਲੇ ਖੜੀ ਹੈ ਬਹੁਤ ਹੀ ਟੌਪ ਕੁਆਲਿਟੀ ਦੀ, ਚੰਗਾ ਪਸ਼ੂ ਬਾਈ ਜੀ।
ਲੋ ਮੈਂ ਤੋੜ ਮਾੜੀ ਜੀ।
ਤੋਰ ਕੇ ਚੈੱਕ ਕਰਾ ਦਿੰਦੇ ਆਪਾਂ ਤੁਹਾਨੂੰ ਜੀ। ਚੰਗਾ ਪਸ਼ੂ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਜੀ। ਚੰਗਾ ਪਸ਼ੂ ਬਾਈ।